ਕਾਰੋਬਾਰ ਕਰਨਾ ਹੈ। ਉਹ ਲੋਕਾਂ ਨੂੰ ਕਹਿੰਦੇ ਜੀ ਤੁਸੀਂ ਓਲਾ ਜਾਓ।
ਅੱਛਾ ਜੀ।
ਰੌਲਾ ਰੌਲਾ ਰੌਲਾ, ਓਲਾ ਨੇ ਪਵਾਤਾ ਜਲੰਧਰ ਚ ਰੌਲਾ।
ਹਾਏ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪਤਾ ਕੀ ਕਹਿੰਦੇ ਆ, ਪੁਲਿਸ ਵਾਲੇ ਇੱਥੇ ਆਏ, ਕਹਿੰਦੇ ਤੁਸੀਂ ਓਲਾ ਕਰਕੇ ਆਓ।
ਨਹੀਂ, ਤੁਹਾਡੀ ਕੋਈ
ਪੁਲਿਸ ਦਾ ਪੱਲੇ ਕੀ ਹੈਗਾ ਵਾ?
ਜੀ।
ਪੁਲਿਸ ਦਾ ਪੱਲੇ ਕੀ ਹੈਗਾ ਵਾ?
ਜੀ।
ਪੁਲਿਸ ਦਾ ਪੱਲੇ ਕੀ ਹੈਗਾ ਵਾ?
ਜੀ।
ਪੁਲਿਸ ਦਾ ਪੱਲੇ ਕੀ ਹੈਗਾ ਵਾ? ਐਮਪੀ ਦਾ ਹਾਏ ਹਾਏ ਹਾਏ! ਕਰੋ ਸਿਆਪਾ ਐਮਐਲਏ ਦਾ ਹਾਏ ਹਾਏ ਹਾਏ! ਪੰਜਾਬ
ਰੌਲਾ ਰੌਲਾ ਰੌਲਾ, ਆਖਰਕਾਰ ਓਲਾ ਨੂੰ ਲੈ ਕੇ ਕਿਉਂ ਪਿਆ ਜਲੰਧਰ ਦੀ ਸਪੋਰਟਸ ਮਾਰਕੀਟ 'ਚ ਰੌਲਾ? ਦੱਸਿਆ ਜਾ ਰਿਹਾ ਹੈ ਕਿ ਇੱਥੇ ਟ੍ਰੈਫਿਕ ਪੁਲਿਸ ਗੱਡੀਆਂ ਦਾ ਚਲਾਨ ਕਰਨ ਆਈ ਸੀ, ਕਿਉਂਕਿ ਵਾਈਟ ਲਾਈਨ ਦੇ ਅੰਦਰ ਖੜੀਆਂ ਗੱਡੀਆਂ ਨੂੰ ਕਾਨੂੰਨਨ ਖੜਾ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਪੁਲਿਸ ਚਲਾਨ ਕਰਨ ਆਈ ਸੀ, ਪਰ ਮੌਕੇ ਤੇ ਮੌਜੂਦ ਸਪੋਰਟਸ ਇੰਡਸਟਰੀ ਦੇ ਲੀਡਰਾਂ ਨੇ ਤੇ ਬੀਜੇਪੀ ਦੇ ਨੇਤਾਵਾਂ ਨੇ ਹੰਗਾਮਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਤਰਕ ਸੀ, ਚਿੱਟੀ ਲਾਈਨ ਦੇ ਅੰਦਰ ਵੀ ਗੱਡੀ ਲੱਗ ਸਕਦੀ ਹੈ, ਉਸ ਦਾ ਚਲਾਨ ਨਹੀਂ ਹੋ ਸਕਦਾ। ਇਸੇ ਗੱਲ ਨੂੰ ਲੈ ਕੇ ਪ੍ਰਧਾਨ ਸਾਹਿਬ ਗੁੱਸੇ 'ਚ ਆ ਗਏ, ਮਾਰਕੀਟ ਇਕੱਠੀ ਕਰ ਲਈ ਤੇ ਰੱਜ ਕੇ ਰੌਲਾ ਪਾਇਆ। ਪੁਲਿਸ ਤੇ ਇਲਜ਼ਾਮ ਲਾਇਆ ਕਿ ਓਲਾ ਦੇ ਨਾਮ ਦੇ ਉੱਤੇ ਲੋਕਾਂ ਨੂੰ ਕਹਿ ਰਹੀ ਹੈ ਕਿ ਜੇ ਦੁਕਾਨਾਂ ਤੇ ਆਣਾ ਹੈ ਤੇ ਓਲਾ ਤੇ ਆਓ, ਆਪਣੀਆਂ ਗੱਡੀਆਂ ਨਾ ਲੈ ਕੇ ਆਓ। ਇਸੇ ਗੱਲ ਨੂੰ ਲੈ ਕੇ ਮੌਕੇ ਤੇ ਭਾਜਪਾ ਦੇ ਨੇਤਾ ਰਵਿੰਦਰ ਧੀਰ, ਜੋ ਕਿ ਸਪੋਰਟਸ ਮਾਰਕੀਟ ਦੇ ਵੀ ਲੀਡਰ ਨੇ, ਤੇ ਉਹਨਾਂ ਦੇ ਨਾਲ ਨਾਲ ਭਾਜਪਾ ਲੀਡਰ ਰਾਜੀਵ ਢਿੰਗਰਾ ਨੇ ਰੱਜ ਕੇ ਰੌਲਾ ਪਾਇਆ, ਕੀਤਾ ਪ੍ਰਦਰਸ਼ਨ। ਉਹਨਾਂ ਨੇ ਕਿਹਾ ਕਿ ਜੇ ਲੋੜ ਪਈ ਤੇ ਮਾਰਕੀਟ ਵੀ ਬੰਦ ਕਰਾਂਗੇ, ਕਿਉਂਕਿ ਸਰਕਾਰ ਧੱਕਾ ਕਰ ਰਹੀ ਹੈ, ਧੱਕਾ ਕਰ ਰਹੀ ਹੈ, ਧੱਕਾ ਕਰ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ DAINIKMAIL PUNJABI TV ਦੇ ਲਈ ਗੌਰਵ ਗਰੋਵਰ ਦੀ ਰਿਪੋਰਟ।
ਐਮਪੀ ਹਾਏ ਹਾਏ!
ਢਿੰਗਰਾ ਜੀ, ਢਿੰ- ਢਿੰਗਰਾ ਜੀ,
ਜਲੰਧਰ ਦਾ ਐਮਐਲਏ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਢਿੰਗਰਾ ਜੀ, ਇਹ ਇਹ ਜਿਹੜਾ
ਕਰੋ ਸਿਆਪਾ ਭਗਵੰਤ ਦਾ, ਹਾਏ ਹਾਏ ਹਾਏ! ਕਰੋ ਸਿਆਪਾ ਭਗਵੰਤ ਦਾ, ਹਾਏ ਹਾਏ ਹਾਏ! ਕਰੋ ਸਿਆਪਾ ਐਮਪੀ ਦਾ, ਹਾਏ ਹਾਏ ਹਾਏ! ਕਰੋ ਸਿਆਪਾ ਐਮਐਲਏ ਦਾ, ਹਾਏ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇਹ ਕੀ ਹੋਇਆ? ਭਗਵੰਤ ਬੋਇਆ। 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 ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜਲੰਧਰ ਦਾ ਐਮਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਗੁੰਡਿਆਂ ਨੂੰ ਸੰਰਕਸ਼ਣ ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲੁੱਟ ਖੋਹ ਕਰਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਰੋਜ਼ ਕਤਲ ਕਰਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ!
ਸੋ ਦੇਖ ਸਕਦੇ ਹੋ ਜੀ, ਮਾਰਕੀਟ ਪ੍ਰਧਾਨ ਦਾ ਚਲਾਨ ਹੋਣ ਤੋਂ ਬਾਅਦ ਵੱਡਾ ਹੰਗਾਮਾ ਹੋ ਰਿਹਾ। ਗੱਡੀ ਜਿਹੜੀ ਹੈ ਵਾਈਟ ਲਾਈਨ ਦੇ ਵਿੱਚ ਖੜੀ ਸੀ, ਜਿਹੜੇ ਮਾਰਕੀਟ ਦੇ ਪ੍ਰਧਾਨ ਨੇ ਉਹਨਾਂ ਦੀ ਗੱਡੀ ਦਾ ਚਲਾਨ ਕਰ ਦਿੱਤਾ ਗਿਆ ਚਿੱਟੀ ਲਾਈਨ ਦੇ ਅੰਦਰ।
ਗੱਡੀ ਵਾਈਟ ਲਾਈਨ ਦੇ ਅੰਦਰ ਹੈ, ਤਾਂ ਵੀ ਚਲਾਨ ਹੋਇਆ ਵੇ।
ਅੱਛਾ।
ਇੱਧਰ ਬਿਆਨ ਲਓ ਬਾਊ ਜੀ ਦੇ, ਇਹਨਾਂ ਦੀ ਗੱਡੀ ਦਾ ਚਲਾਨ।
ਹਾਂਜੀ ਧੀਰ ਜੀ, ਹਾਂਜੀ ਧੀਰ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਤੁਹਾਡੀ ਗੱਡੀ ਦਾ ਚਲਾਨ ਕਰ ਦਿੱਤਾ ਗਿਆ ਜੀ?
ਮੈਨੂੰ ਮੇਰੀ ਗੱਡੀ ਦਾ ਨਹੀਂ ਸਰ,
ਉਹ ਕਹਿ ਰਹੇ ਪ੍ਰਧਾਨ ਦੀ ਗੱਡੀ ਦਾ ਹੋਇਆ ਜੀ।
ਨਹੀਂ, ਕਹਿੰਦੇ ਪ੍ਰਧਾਨ ਜੀ ਦੀ ਗੱਡੀ ਦਾ ਆਇਆ ਕਹਿੰਦੇ।
ਵਪਾਰੀ ਏਕਤਾ।
ਗੱਡੀ ਖੜੀ ਆ ਲਾਈਨ ਦੇ ਅੰਦਰ, ਤੁਸੀਂ ਜਾ ਕੇ ਚੈੱਕ ਕਰੋ ਪਹਿਲਾਂ।
ਜੀ ਜੀ ਜੀ।
ਉਹ ਜਿਨ੍ਹਾਂ ਨੇ ਚਲਾਨ ਕੀਤਾ ਹੈ, ਉਹ ਇੰਸਪੈਕਟਰ ਸਾਹਿਬ, ਉਹ ਮੈਨੂੰ ਕਹਿੰਦਾ ਤੁਸੀਂ ਪ੍ਰੋਟੈਸਟ ਨਾ ਕਰੋ, ਅਸੀਂ ਤੁਹਾਡਾ ਚਲਾਨ ਕੈਂਸਲ ਕਰ ਦਿੰਦੇ ਹਾਂ, ਤੁਸੀਂ ਬੰਦੇ ਨਾ ਇਕੱਠੇ ਕਰੋ। ਮੈਂ ਕਿਹਾ ਸਵਾਲ ਇਹ ਨਹੀਂ ਹੈ ਗੱਡੀ ਚਲਾਨ ਦਾ, ਸਵਾਲ ਇਹ ਗੱਡੀ ਲਾਈ ਹੈ ਕਿੱਥੇ ਦੱਸੋ, ਕਾਰੋਬਾਰ ਕਰਨਾ ਹੈ।
ਹੂੰ।
ਉਹ ਲੋਕਾਂ ਨੂੰ ਕਹਿੰਦਾ ਜੀ ਤੁਸੀਂ ਓਲਾ ਜਾਓ, ਮਾਰਕੀਟ ਜਾਂਦੇ ਆ, ਕਹਿੰਦੇ ਜੀ ਮੈਂ ਸਾਈਕਲ ਵੀ ਨਹੀਂ ਲੱਗਣ ਦੇਣਾ।
ਅੱਛਾ ਜੀ। ਹੂੰ।
ਇਹ ਜਿਹੜੀ ਮਾਰਕੀਟ ਆ ਸਪੋਰਟਸ ਦੀ, ਇਹ ਕੋਈ ਲੋਕਲ ਬਾਜ਼ਾਰ ਨਹੀਂ ਹੈਗਾ, ਇਹ ਇੰਟਰਨੈਸ਼ਨਲ ਮਾਰਕੀਟ ਆ।
ਜੀ ਜੀ ਜੀ।
ਹਿੰਦੁਸਤਾਨ ਭਰ ਦੇ ਲੋਕ ਇੱਥੇ ਆਉਂਦੇ ਆ, ਦੁਨੀਆ ਭਰ ਦੇ ਲੋਕ ਇੱਥੇ ਆਉਂਦੇ ਆ।
ਹੂੰ।
ਜੇ ਉਹ ਵਾਇਲੇਸ਼ਨ ਹੈਗੀ ਆ ਕਰ ਦੇਵੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਜੇ ਅਸੀਂ ਗਲਤ ਕੰਮ ਕਰਦੇ ਚਲਾਨ ਕਰਦੇ।
ਬਿਲਕੁਲ, ਸਪੋਰਟਸ ਹੱਬ ਹੈ ਜੀ Jalandhar ਨੂੰ, ਸਪੋਰਟਸ ਹੱਬ। ਜੀ
ਹੁਣ ਲਾਈਨ ਦੇ ਅੰਦਰ ਗੱਡੀ ਖੜੀ ਹੈ, ਤੁਸੀਂ ਜਾ ਕੇ ਮੌਕਾ ਦੇਖੋ ਪਹਿਲਾਂ। ਔਰ ਮੈਨੂੰ ਕਹਿ ਰਿਹਾ ਕਿ ਅਸੀਂ ਚਲਾਨ ਫਾੜ ਦਿੰਦੇ ਹਾਂ, ਤੁਸੀਂ ਬ- ਰੌਲਾ ਨਾ ਪਾਓ। ਬਸ ਰੌਲਾ ਅਸੀਂ ਇਸ ਕਰਕੇ ਨਹੀਂ ਪਾ ਰਹੇ ਚਲਾਨ, ਰੌਲਾ ਅਸੀਂ ਇਸ ਕਰਕੇ ਪਾ ਰਹੇ ਹਾਂ, ਅਸੀਂ ਕਾਰੋਬਾਰ ਕਰ ਰਹੇ ਹਾਂ, ਕਿੱਦਾਂ ਕਰਾਂਗੇ ਕੱਲ ਨੂੰ ਕੰਮ ਇੱਥੇ?
ਜੀ। ਹੂੰ ਹੂੰ।
ਮੰਨ ਲਓ ਜੇ ਕੋਈ ਪੁਲਿਸ ਦੀ,
ਨਹੀਂ ਧੀਰ ਜੀ, ਇੱਕ ਸਵਾਲ ਹੈ, ਇਹ ਜਿਹੜਾ ਚਲਾਨ ਕੱਟਿਆ ਗਿਆ ਹੈ, ਇਹ ਕਿਹਨਾਂ ਵੱਲੋਂ ਕੱਟਿਆ ਗਿਆ ਤੁਹਾਡਾ ਜੀ?
ਇਹ ਟ੍ਰੈਫਿਕ ਪੁਲਿਸ ਨੇ ਚਲਾਨ ਉੱਥੇ ਲਗਾਇਆ, ਸਟਿੱਕਰ ਚਲਾਨ ਹੈ।
ਅੱਛਾ ਜੀ। ਹੂੰ।
ਉਹ ਕਹਿੰਦਾ ਉਤਾਰ ਦਿੰਦੇ ਆ, ਕਹਿੰਦਾ ਉਤਾਰ ਦਿੰਦੇ ਆ।
ਮਤਲਬ ਸਟicker ਲਾ ਕੇ ਚਲੇ ਗਏ ਆ। ਠੀਕ ਹੈ।
ਅੰਦਰ ਖੜੀ ਆ ਗੱਡੀ, ਲਾਈਨ ਉਹ ਖੜੀ ਆ, ਉੱਥੇ ਖੜੀ ਆ।
ਮਸਲਾ ਵਪਾਰੀਆਂ ਦਾ ਯਾਰ,
ਸਵਾਲ ਤਾਂ ਇਹ ਹੈ ਕੱਲ ਨੂੰ ਕੰਮ ਕਿੱਦਾਂ ਕਰਨਾ?
ਹਾਂਜੀ ਢਿੰਗਰਾ ਜੀ, ਬੋਲੋ।
ਮਸਲਾ ਵਪਾਰੀਆਂ ਦਾ, ਅਸੀਂ ਵਪਾਰ ਕਰਨਾ ਕਿੱਦਾਂ?
ਹੂੰ
ਦਿਨ ਰਾਤ ਲੁੱਟ ਖੋਹ ਹੋ ਰਹੀ ਹੈ। ਕਾਰਾਂ ਸਾਡੀਆਂ ਘਰੋਂ ਕਿੱਦਾਂ ਸਾਈਕਲ ਤੇ ਆਣਾ, ਪੈਦਲ ਆਣਾ, ਕਿੱਦਾਂ ਕਰਾਣਾ?
ਹੂੰ ਹੂੰ। ਨਹੀਂ, ਅਹ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੀ punjab police ਹੈ, ਕਿਤੇ ਨਾ ਕਿਤੇ ਜਿਹੜੀ ਆਪਣੀ ਲਾਈਨ ਤੋਂ ਪਿੱਛੇ ਹਟ ਗਈ ਹੈ, ਗੱਡੀਆਂ ਦੇ ਚਲਾਨ ਕੱਟੇ ਜਾ ਰਹੇ ਨੇ, ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਵਾਰਦਾਤਾਂ ਹੋ ਰਹੀਆਂ?
ਸਰਕਾਰ ਦਾ ਜੇ ਜਿਹੜਾ ਪੰਜਾਬ ਫੇਲੀਅਰ ਸਰਕਾਰ ਹੈ, ਲੋਕਾਂ ਦਾ ਧਿਆਨ ਭਟਕਾ ਰਹੀ ਹੈ ਇਹ ਟ੍ਰੈਫਿਕ ਟਰੂਫਿਕ ਦਾ ਡਰਾਮਾ ਕਰਕੇ।
ਹੂੰ।
ਜਦ ਲਾਈਨ ਦੇ ਅੰਦਰ, ਯੈਲੋ ਲਾਈਨ ਦੇ ਅੰਦਰ ਗੱਡੀ ਖੜੀ, ਉਹਨੂੰ ਚਲਾਨ ਕੱਟੀ ਜਾਂਦੇ ਪਏ, ਵਪਾਰੀ ਬਾਹਰੋਂ ਆਉਂਦੇ ਸਾਨੂੰ।
ਮਤਲਬ ਲੋਕਾਂ ਦਾ ਜੀ।
ਇਹ ਵਰਲਡ ਮਾਰਕੀਟ ਹੈਗੀ ਹੈ, ਦੁਨੀਆ ਦੀ ਸਭ ਨਾਲੋਂ ਵੱਡੀ ਮਾਰਕੀਟ ਹੈ, ਸਪੋਰਟਸ ਮਾਰਕੀਟ। ਇੱਥੇ ਕੋਈ ਘਰਾਂ ਚੋਂ ਲੋਕ ਲੋਕ ਉੱਠ ਕੇ ਆਉਂਦੇ ਇੱਥੋਂ, ਸਾਰੇ ਪੰਜਾਬ, ਸਾਰੇ ਦੇਸ਼ ਤੋਂ ਲੋਕ ਆਉਂਦੇ ਆ।
ਢਿੰਗਰਾ ਜੀ, ਹੁਣ ਚਲਾਨ ਕਿਹਦਾ ਹੋਇਆ ਜੀ?
ਹੂੰ
ਚਲਾਨ ਵਪਾਰੀ ਦਾ ਹੋਇਆ, ਚਲਾਨ ਗਾਹਕ ਦਾ ਹੋਇਆ ਵਾ,
ਅੱਛਾ ਜੀ।
ਜੀ।
ਚਲਾਨ ਦੁਕਾਨਦਾਰ ਦਾ ਨੁਕਸਾਨ ਹੋਇਆ, ਸਾਡੀ ਸਾਡੇ ਵਪਾਰ ਦਾ ਨੁਕਸਾਨ ਹੋ ਰਿਹਾ
ਹੂੰ
ਹੋਇਆ ਕਿਸੇ ਪੂਰਾ ਥੋੜਾ ਦੱਸ ਪੂਰਾ ਥੋੜਾ ਮੈਟਰ ਦੱਸ ਦਿਓ ਕੀ ਹੈ ਪ੍ਰੋ।
ਜੋ ਪੰਜਾਬ ਸਰਕਾਰ ਕਰ ਰਹੀ ਹੈ। ਮੈਟਰ ਹੈ ਜੀ ਅੰਡਰ ਲਾਈਨ, ਜਿਹੜੀ ਯੈਲੋ ਲਾਈਨ ਦੇ ਅੰਦਰ ਗੱਡੀ ਦਾ ਚਲਾਨ ਕਿੱਦਾਂ ਪੁਲਿਸ ਕਰ ਸਕਦੀ ਹੈ?
ਅੱਛਾ ਜੀ।
ਇਹ ਸਿੰਪਲ ਜਿਹਾ ਮੈਟਰ ਹੈ। ਵਾਈਟ ਲਾਈਨ ਦੇ ਅੰਦਰ ਚਲਾਨ ਕਿੱਦਾਂ ਹੋ ਸਕਦਾ, ਤੁਸੀਂ ਦੱਸ ਦਿਓ।
ਅੱਛਾ ਜੀ।
ਵਾਈਟ ਲਾਈਨ ਦੇ ਅੰਦਰ ਚਲਾਨ ਨਹੀਂ ਹੋ ਸਕਦਾ। ਇਹ ਸਰਾਸਰ ਧੱਕਾ ਵਾ। ਇਹਨਾਂ ਇਹ ਰੈਵਨਿਊ ਇਕੱਠਾ ਕਰ ਰਹੇ ਆ, ਇਹਨਾਂ ਨੇ ਆਪਣੇ ਬੋਰਡ ਲਵਾਣੇ ਹੁੰਦੇ, ਇਹਨਾਂ ਨੇ ਆਪਣੀਆਂ ਖਰਚੇ ਕਰਨੇ ਹੁੰਦੇ ਆ, ਰੈਵਨਿਊ ਇਕੱਠਾ ਕਰ ਰਹੇ, ਚਲਾਨ ਕੱਟ ਕਰਕੇ ਵਪਾਰੀਆਂ ਦਾ ਨੁਕਸਾਨ ਹੋ ਰਿਹਾ। ਵਪਾਰੀ ਅੱਗੇ ਦੁਖੀ ਹੈ, ਘਰੋਂ ਨਿਕਲ ਕੇ ਰਾਜੀ ਨਹੀਂ, ਸਵੇਰੇ ਸ਼ਾਮ ਲੁੱਟ ਖੋਹ ਹੋ ਰਹੀ ਹੈ, ਡਕੈਤੀ ਪੈ ਰਹੀ ਹੈ, ਦੁਕਾਨਾਂ 'ਚ ਆ ਕੇ ਲੁੱਟ ਕੇ ਜਾ ਰਹੇ ਲੋਕੀ। ਵਪਾਰੀ ਜਾਵੇ ਕਿੱਥੇ?
ਹੂੰ।
ਪੰਜਾਬ 'ਚ ਵਪਾਰੀ ਜਾਵੇ ਕਿੱਥੇ?
ਇਸ ਕਰਕੇ ਇਹ ਵਪਾਰੀਆਂ ਦਾ ਰੋਸ਼ ਹੈ। ਵਪਾਰੀ ਏਕਤਾ ਤੇ ਸਾਰੇ ਵਪਾਰੀ ਇਕੱਠੇ ਹੋਏ ਨੇ। ਅਸੀਂ ਧੀਰ ਸਾਹਿਬ ਦੀ ਅਗਵਾਈ ਦੇ ਵਿੱਚ, ਸਾਡੇ ਖੇਲ ਉਦਯੋਗ ਸੰਘ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ 'ਚ ਅਸੀਂ ਇਕੱਠੇ ਹੋਏ ਹਾਂ।
ਢਿੰਗਰਾ ਜੀ, ਇਹ ਧਰਨਾ, ਢਿੰਗਰਾ ਜੀ, ਢਿੰਗਰਾ
ਅਸੀਂ ਕੱਲ ਮਾਰਕੀਟ ਵੀ ਬੰਦ ਕਰਾਂਗੇ ਅਗਰ ਸਰਕਾਰ ਨਾ ਮੰਨੀ ਤਾਂ।
ਨਹੀਂ ਢਿੰਗਰਾ ਜੀ, ਜਿਹੜੇ ਐਸਐਚਓ,
ਜੀ, ਇਹ ਜਿਹੜਾ ਪ੍ਰੋਟੈਸਟ ਜਿਹੜਾ ਪੂਰਾ ਰਾਤ ਚੱਲੇਗਾ, ਇਹ ਕੁਝ ਘੰਟਿਆਂ ਵਾਸਤੇ ਹੈ?
ਅਸੀਂ ਕੱਲ ਮਾਰਕੀਟ ਵੀ ਬੰਦ ਕਰਾਂਗੇ।
ਨਹੀਂ ਢਿੰਗਰਾ ਜੀ, ਹੂੰ ਹੂੰ
ਮਸਲਾ ਐਸਐਚਓ ਦਾ ਨਹੀਂ ਹੈਗਾ, ਮਸਲਾ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਦਾ। ਪੰਜਾਬ ਸਰਕਾਰ ਨੇ ਨਿਰਦੇਸ਼ ਦਿੱਤੇ ਤੱਦੇ ਹੋਏ ਆ।
ਜੀ
ਪੁਲਿਸ ਦੇ ਪੱਲੇ ਕੀ ਹੈਗਾ ਵਾ? ਦਿਨ ਰਾਤ ਲੁੱਟ ਖੋਹ ਹੋ ਰਹੀ ਹੈ। ਪੁਲਿਸ ਨੂੰ ਕਹਿ ਦੇਣ ਵੀ ਲੁੱਟ ਖੋਹ ਨਹੀਂ ਹੋਣ ਦੇਣੀ ਤੇ ਕਿੱਦਾਂ ਹੋ ਜਾਏਗੀ ਲੁੱਟ ਖੋਹ?
ਹੂੰ ਜੀ ਜੀ
ਤੇਈ ਕਰੋੜ ਦੀ ਆਬਾਦੀ ਵਾਲਾ ਯੂਪੀ ਪੱਤਾ ਨਹੀਂ ਹਿੱਲ ਰਿਹਾ।
ਹੂੰ
ਇੱਕ ਹੀ ਸੀਐਮ ਹੈ ਨਾ ਉੱਥੇ ਵੀ, ਉੱਥੇ ਵੀ ਇੱਕ ਹੀ ਸੀਐਮ ਹੈ।
ਜੀ।
ਇੱਥੇ ਪੰਜਾਬ 'ਚ ਦਿਨ ਰਾਤ ਲੁੱਟ ਖੋਹ ਹੋ ਰਹੀ ਹੈ।
ਨਹੀਂ, ਇੱਥੇ ਕੀ ਕਾਰਨ ਕੀ ਲੱਗਦਾ ਜੀ? ਇੱਥੇ ਕੀ ਫਿਰ ਸ਼ਹਿਰ ਵਾਸੀ ਜਿਹੜੇ ਬਹੁਤ ਟ੍ਰੈਫਿਕ ਹੁੰਦਾ, ਐਮਰਜੈਂਸੀ ਸੁਵਿਧਾਵਾਂ ਜਿਹੜੀਆਂ ਉਹਨਾਂ ਨੂੰ ਖਰਾਬੀ ਜਿਹੜੀ ਇਹਦੇ ਨਾਲ ਆਉਂਦੀ ਹੈ।
ਮੈਨੂੰ ਇਹ ਦੱਸੋ, ਵਾਈਟ ਲਾਈਨ ਦੇ ਅੰਦਰ ਗੱਡੀ ਦਾ ਚਲਾਨ ਕਰਕੇ ਟ੍ਰੈਫਿਕ ਵਿਵਸਥਾ ਠੀਕ ਹੋ ਰਹੀ ਹੈ?
ਨਹੀਂ, ਉਹ ਤੇ ਚਲੋ ਤੁਸੀਂ ਹੂੰ
ਮੇਰਾ ਤੇ ਇਹ ਮੰਨਣਾ ਮੈਂ ਵੀ ਸ਼ਾਇਦ ਇਸ ਕਰਕੇ ਚਲਾਨ ਕੱਟ ਰਹੇ ਨੇ ਕਿ ਜਿਹੜੇ ਲੁੱਟ ਖੋਹ ਕਰਕੇ ਬਾਈਕ ਜਾ ਰਹੇ ਉਹਨਾਂ ਨੂੰ ਮੁਸ਼ਕਲ ਨਾ ਆਵੇ।
ਹੂੰ
ਜਿਹੜੇ ਲੁੱਟ ਖੋਹ ਕਰਕੇ, ਡਕੈਤੀ ਕਰਕੇ ਬਾਈਕ ਜਾਂਦੇ ਨੇ, ਉਹਨਾਂ ਨੂੰ ਤੁਹਾਡੀ ਕਾਰ ਰੋਕ ਨਾ ਲਵੇ, ਉਹਨਾਂ ਵਾਸਤੇ ਸਹੂਲਤ ਪੈਦਾ ਕਰ ਰਹੇ ਆ।
ਜੀ।
ਮੇਰਾ ਨਾਮ ਮਾਧਵ ਧੀਰ ਹੈ ਜੀ।
ਅੱਛਾ, ਇਹ ਤੁਹਾਡੀ ਗੱਡੀ ਹੈ ਜੀ?
ਸਾਡੀ ਹਾਂਜੀ, ਸਾਡੀ ਗੱਡੀ ਹੈ।
ਅੱਛਾ ਜੀ।
ਆਹ ਗੱਡੀ ਦਾ ਚਲਾਨ ਕਰਕੇ ਗਏ ਆ। ਲਾਈਨ ਦੇਖੋ ਤੁਸੀਂ ਕਿੱਥੇ, ਇੱਕ ਵਾਰ ਤੁਸੀਂ ਪਲੀਜ਼ ਦਿਖਾਓ ਲਾਈਨ ਕਿੱਥੇ ਹੈ। ਇਹ ਚਲਾਨ ਬਣਦਾ ਭਾਜੀ ਇਹਦਾ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇਹਦਾ ਚਲਾਨ ਬਣਦਾ? ਪੁਲਿਸ ਚਾਹੁੰਦੀ ਬਾਜ਼ਾਰ 'ਚ ਗਾਹਕ ਨਾ ਆਉਣ, ਗੁੰਡੇ ਬਦਮਾਸ਼ ਆਣ ਤੇ ਸਾਨੂੰ ਰੋਜ਼ ਲੁੱਟਣ, ਹੋਰ ਪੁਲਿਸ ਕੁਛ ਨਹੀਂ ਜਾਂਦੀ।
ਹੂੰ
ਕਿੱਦਾਂ ਕੋਈ ਸਾਨੂੰ ਪਤਾ ਕੀ ਕਹਿੰਦੇ ਪੁਲਿਸ ਵਾਲੇ ਇੱਥੇ ਆਏ, ਕਹਿੰਦੇ ਤੁਸੀਂ ਓਲਾ ਕਰਕੇ ਆਓ, ਤੁਸੀਂ ਓਲਾ।
ਨਹੀਂ, ਤੁਹਾਡੀ ਹੋਈ
ਤੁਹਾਨੂੰ ਕਹਿੰਦੇ ਤੁਹਾਨੂੰ?
ਹਾਂ, ਕਹਿੰਦੇ ਜਿਹੜੇ ਵੀ ਇੱਥੇ ਦੁਕਾਨਦਾਰ ਹੈ ਨਾ, ਓਲਾ ਤੇ ਆਣ, ਆਪਣੀ ਗੱਡੀਆਂ ਨਾ ਲਿਆਣ, ਗਾਹਕ ਵੀ ਓਲਾ ਤੇ ਆਵੇ। ਚਲੋ ਇੱਕ ਕੰਮ ਕਰਦੇ ਆ, ਅਸੀਂ ਕੱਲ ਤੋਂ ਓਲਾ ਤੇ ਆਵਾਂਗੇ। ਪੰਜਾਬ ਸਰਕਾਰ, punjab police ਸਾਨੂੰ ਮਹੀਨੇ ਦੇ ਓਲਾ ਦੇ ਪੈਸੇ ਦੇ ਦੇਵੇ, ਅਸੀਂ ਕੱਲ ਤੋਂ ਓਲਾ ਤੇ ਆਵਾਂਗੇ, ਗੱਲ ਖਤਮ।
ਨਹੀਂ ਭਾਜੀ, ਤੁਹਾਡੀ ਕੋਈ ਹੋਈ ਸੀਨੀਅਰ ਅਧਿਕਾਰੀ ਨਾਲ ਗੱਲਬਾਤ ਹੋਈ ਕੋਈ ਇਸ ਰਿਗਾਰਡਿੰਗ ਕਿ ਤੁਹਾਡਾ?
ਉਹ ਸਰ, ਜਦੋਂ ਆਪਾਂ ਇਕੱਠੇ ਹੋਏ ਆ, ਉਹ ਕਹਿੰਦੇ ਤੁਸੀਂ ਲੋਕ ਇਕੱਠੇ ਨਾ ਹੋਵੋ, ਆਪਾਂ ਤੁਹਾਡਾ ਚਲਾਨ ਉਤਾਰ ਕੇ ਨਿਕਲ ਜਾਂਦੇ ਆ, ਬੰਦੇ ਇਕੱਠੇ ਨਾ ਕਰੋ।
ਹੂੰ ਹੂੰ।